ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਲਦੇਵ ਸਿੰਘ Januha, ਤੁਸੀਂ ਦੇਖ ਰਹੇ ਹੋ ਟਾਕ ਵਿਦ Januha. ਅ, ਦੋਸਤੋ, ਪੰਜਾਬ ਰਿਸ਼ੀਆਂ ਮੁਨੀਆਂ ਅ, ਪੀਰਾਂ ਦੀ ਧਰਤੀ ਹੈ ਤੇ ਹਰ ਕਸਬੇ 'ਚ, ਹਰ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਇਸ ਤਰ੍ਹਾਂ ਦੀਆਂ ਸੰਸਥਾਵਾਂ ਹਨ ਜਿੱਥੇ ਲੋਕ ਸ਼ਰਧਾ ਅਤੇ ਸਤਿਕਾਰ ਨਾਲ ਆਉਂਦੇ ਜਾਂਦੇ ਨੇ। ਇਸੇ ਤਰ੍ਹਾਂ ਇੱਕ ਅ, ਸੰਸਥਾ ਹੈ ਅ, ਉਦਾਸੀਨ ਸੰਪਰਦਾਇ ਦੀ ਅ, ਪਿੰਡ ਡਸਕਾ ਵਿਖੇ। ਅੱਜ ਅਸੀਂ ਬੈਠੇ ਹਾਂ ਪਿੰਡ ਡਸਕਾ ਤੇ ਸਾਡੇ ਨਾਲ ਨੇ ਮੁਖੀ ਗੁਰੂ ਰਾਮਦਾਸ ਟਰਸਟ ਅਤੇ ਉਦਾਸੀਨ ਆਸ਼ਰਮ ਪਿੰਡ ਡਸਕਾ ਤੋਂ ਪਰਮਜੀਤ ਜੀ ਭੱਟੀ। ਤੋ ਸੰਤ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਹਾਂਜੀ, ਸਾਰਿਆਂ ਨੂੰ।
ਤੇ ਸੰਤ ਜੀ, ਅਹ, ਦੱਸੋਗੇ ਕਿ ਇਸ ਪਾਸੇ ਲਿਵ ਕਿਵੇਂ ਲੱਗੀ?
ਸੋ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਉਦਾਸੀਨ ਆਚਾਰੀਆ ਸ਼ਿਵ ਸਰੂਪ ਬਾਬਾ ਸ਼੍ਰੀ ਚੰਦਰ ਭਗਵਾਨ ਕੀ ਜੈ।
ਜੈ।
ਸੋ ਤਕਰੀਬਨ ਸੋਲਾਂ ਸਤਾਰਾਂ ਸਾਲ ਇਸ ਸਥਾਨ ਤੇ ਮੈਨੂੰ ਛੋਟੇ ਹੁੰਦਿਆਂ ਨੂੰ ਹੀ ਸੇਵਾ ਕਰਨ ਦਾ ਮੌਕਾ ਮਿਲ ਗਿਆ ਸੀ। ਮੇਰੇ ਗੁਰੂਦੇਵ ਮਹੰਤ ਤਿਲਕਦਾਸ ਜੀ ਉਦਾਸੀਨ, ਉਦਾਸੀਨ ਆਸ਼ਰਮ ਨਾਨਕ ਚੱਕ ਗੁਰਦਾਸਪੁਰ ਦੀ ਧਰਤੀ ਤੇ, ਉਹਨਾਂ ਵੱਲੋਂ ਸਾਨੂੰ ਇਸ ਅਸਥਾਨ ਦੀ ਸੇਵਾ ਦੇ ਵਿੱਚ ਲਾਇਆ ਗਿਆ। ਉਹਨਾਂ ਵੱਲੋਂ ਹੀ ਸਾਨੂੰ ਇੱਥੇ ਬਾਬਾ ਜੀ ਦਾ ਪ੍ਰਚਾਰ ਕਰਨ ਵਾਸਤੇ ਡਿਊਟੀ ਲਾਈ।
ਅਹ ਬਾਬਾ ਜੀ, ਅਹ, ਤੁਸੀਂ ਇੱਕ ਸਮਾਗਮ ਹਰੇਕ ਸਾਲ ਕਰਾਉਂਦੇ ਹੋ, ਉਸ ਸਮਾਗਮ ਅਹ, ਕਰਾਉਣ ਦਾ ਕੀ ਮਕਸਦ ਹੁੰਦਾ ਹੈ?
ਹਾਂਜੀ। ਸੋ ਹਰ ਸਾਲ ਜੋ ਬਾਬਾ ਸ਼੍ਰੀ ਚੰਦਰ ਭਗਵਾਨ ਜੀ, ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਔਰ ਜਗਤ ਦੇ ਮਾਲਕ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸਰਕਾਰ, ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਇਸ ਸਥਾਨ ਦੇ ਉੱਪਰ ਹਰ ਸਾਲ ਪੰਜਾਬ ਪੱਧਰ ਦੇ ਉੱਪਰ ਇੱਕ ਬਹੁਤ ਵੱਡਾ ਸਮਾਗਮ ਹੈ ਜਿਹੜਾ ਉਹ ਉਲੀਕਿਆ ਜਾਂਦਾ ਹੈ, ਕਰਾਇਆ ਜਾਂਦਾ ਹੈ, ਜਿਹਦੇ ਵਿੱਚ ਸਾਡੇ ਸਮੂਹ ਪੰਜਾਬ ਦੇ ਉਦਾਸੀਨ ਜਿੰਨੇ ਵੀ ਆਸ਼ਰਮ ਨੇ, ਡੇਰੇ ਨੇ, ਉਹਨਾਂ ਦੇ ਮੁਖੀ ਮਹਾਪੁਰਸ਼ ਸੰਤ ਮਹਾਤਮਾ ਪਹੁੰਚਦੇ ਹੈ। ਉੱਥੇ ਬਹੁਤ ਸਾਰੇ ਦੂਰੋਂ ਨੇੜਿਓਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਇਸ ਸਮਾਗਮ ਦੇ ਵਿੱਚ ਅਸੀਂ ਜਿੱਥੇ ਦੋ ਮਹੀਨੇ ਲਗਾਤਾਰ ਸਤਿਗੁਰਾਂ ਦੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲਦੀ ਹੈ ਇਸ ਅਸਥਾਨ ਤੇ, ਉੱਥੇ ਭੋਗ ਵਾਲੇ ਦਿਨ ਅਸੀਂ ਬਹੁਤ ਗਰੀਬ ਪਰਿਵਾਰ ਨੇ ਜਿਹੜੇ, ਉਹਨਾਂ ਦੀ ਮਦਦ ਵਾਸਤੇ, ਉਹਨਾਂ ਪਰਿਵਾਰਾਂ ਦੀ ਸਹਾਇਤਾ ਵਾਸਤੇ ਰਾਸ਼ੀ ਆ ਜਿਹੜੀ ਉਹ ਵੀ ਵੰਡੀ ਜਾਂਦੀ।
ਸੰਤ ਜੀ, ਅੱਜ ਕੱਲ੍ਹ ਡੇਰੇ, ਡੇਰਾਵਾਦ ਹੈ ਜਿਹੜਾ, ਡੇਰਾਵਾਦ ਤੋਂ ਕੁਝ ਲੋਕ ਜਿਹੜੇ ਅ, ਗੁਰੂ ਪੰਥ ਦੇ ਜਾਂ ਸਿੱਖ ਅ, ਕੌਮ ਦੇ ਜਿਹੜੇ ਨੁਮਾਇੰਦੇ ਨੇ, ਉਹ ਡੇਰਾਵਾਦ ਤੋਂ ਦੁਖੀ ਵੀ ਨੇ ਤੇ ਲੋਕ ਇਹ ਵੀ ਇਲਜ਼ਾਮ ਲਾਉਂਦੇ ਨੇ ਕਿ ਜਿਹੜੇ ਸਿੱਖ ਕੌਮ ਹੈ ਡੇਰਾ ਨੂੰ ਜਾਂ ਜਿਹੜੇ ਸਿੱਖ ਦੀ ਸਿੱਖਾਂ ਦੀ ਸਿਆਸਤ ਹੈ, ਡੇਰਿਆਂ ਨੂੰ ਇਹਨਾਂ ਨੇ ਹੀ ਮਜ਼ਬੂਤ ਕੀਤਾ ਹੈ ਤੇ ਡੇਰਿਆਂ ਦੇ ਵਿੱਚ ਜਿਹੜਾ ਹੈਗਾ ਨਸ਼ੇ ਆਦਿ ਦਾ ਵੀ ਕਿਤੇ ਨਾ ਕਿਤੇ ਪ੍ਰਸਾਰ ਹੈ। ਆਪਾਂ ਆਪਣੇ ਡੇਰੇ ਬਾਰੇ ਕੀ ਕਹਿਣਾ ਚਾਹਾਂਗੇ?
ਦੇਖੋ ਜੀ, ਡੇਰਾ ਸ਼ਬਦ ਹੈ ਜਿਹੜਾ, ਕੁਛ ਡੇਰੇ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਿੱਖਿਆ ਤੋਂ ਉਲਟ ਨੇ। ਉਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕੁਝ ਮਾੜੀਆਂ ਚੀਜ਼ਾਂ ਨੇ ਜਿਹੜੀਆਂ ਕੁਰੀਤੀਆਂ ਨੇ, ਨਸ਼ਾ ਹੈ ਜਾਂ ਕੋਈ ਹੋਰ ਬੁਰਾਈਆਂ ਨੇ ਜਿਹੜੀਆਂ ਹੁੰਦੀਆਂ ਨੇ, ਆਪਣੇ ਸਾਹਮਣੇ ਆਮ ਤੌਰ ਤੇ ਖਬਰਾਂ ਆਉਂਦੀਆਂ ਰਹਿੰਦੀਆਂ ਨੇ। ਪਰ ਬਾਬਾ ਸ਼੍ਰੀ ਚੰਦਰ ਭਗਵਾਨ ਜੀ ਨੇ ਜੋ ਉਹਨਾਂ ਦਾ ਘਰ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਇੱਕ ਹੀ ਹੈ। ਇਸ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਉਦਾਸੀਨ ਸਾਡੇ ਆਸ਼ਰਮ ਨੇ, ਉਹਨਾਂ ਸਾਰਿਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੋ ਜੋ ਪੂਰਨੇ ਪਾ ਕੇ ਗਏ ਆ, ਸਿੱਖਿਆਵਾਂ ਦੇ ਕੇ ਗਏ ਆ, ਉਹਨਾਂ ਦੀ ਸਿੱਖੀ ਦਾ ਹੀ ਪ੍ਰਚਾਰ ਕੀਤਾ ਜਾਂਦਾ ਹੈ, ਉਹਨਾਂ ਦੀ ਪਾਏ ਹੋਏ ਪੂਰਨਿਆਂ ਤੇ ਚੱਲਣ ਦਾ ਯਤਨ ਕੀਤਾ ਜਾਂਦਾ ਹੈ। ਸੋ ਇਸ ਕਰਕੇ ਜਿੰਨੇ ਵੀ ਸਾਡੇ ਉਦਾਸੀਨ ਸੰਪਰਦਾ ਦੇ ਡੇਰੇ ਨੇ, ਕਿਉਂਕਿ ਸਭ ਤੋਂ ਵੱਧ ਜਦੋਂ ਸਿੱਖਾਂ ਦੇ ਉੱਪਰ, ਖਾਲਸਾ ਪੰਥ ਦੇ ਉੱਤੇ ਭੀੜ ਪਈ ਹੈ, ਉਸ ਸਮੇਂ ਖਾਲਸਾ ਪੰਥ ਹੈ ਜਿਹੜਾ ਜੰਗਲਾਂ ਦੇ ਵਿੱਚ ਚਲਾ ਗਿਆ। ਜਿੰਨੇ ਸਾਡੇ ਅਸਥਾਨ ਨੇ ਸਿੱਖਾਂ ਦੇ, ਉਹਨਾਂ ਸਾਰਿਆਂ ਦੀ ਜਿਹੜੀ ਸਾਂਭ ਸੰਭਾਲ ਹੈ ਉਹ ਸਾਡੇ ਉਦਾਸੀ ਸੰਪਰਦਾ ਵੱਲੋਂ ਹੀ ਕੀਤੀ ਗਈ ਹੈ। ਹਰਮੰਦਰ ਸਾਹਿਬ ਦੇ ਵਿੱਚ ਵਰਦੀਆਂ ਗੋਲੀਆਂ ਦੇ ਵਿੱਚ ਵੀ ਸਾਡੇ ਮਹਾਪੁਰਸ਼ ਉਦਾਸੀ ਜਾ ਕੇ ਜੋਤ ਬੱਤੀ ਹੈ ਜਿਹੜੀ ਉੱਥੋਂ ਦੇ ਸਥਾਨ ਦੀ ਸਾਂਭ ਸੰਭਾਲ ਕਰਦੇ ਰਹੇ ਆ।
ਅ, ਸੰਤ ਜੀ, ਇਹ ਵੀ ਅ, ਜਿਹੜਾ ਹੈਗਾ ਪ੍ਰਚਾਰ ਹੈ ਕਿ ਜਿਹੜੇ ਸੰਤ ਲੋਕ ਨੇ ਜਾਂ ਜਿਹੜੇ ਵੀ ਅ, ਡੇਰਾ ਸੰਭਾਲਦੇ ਨੇ ਜਾਂ ਵੱਡੇ ਵੱਡੇ ਗੁਰੂ ਘਰ ਸੰਭਾਲਦੇ ਨੇ, ਉਹਨਾਂ ਕੋਲੇ ਆਰਮਸ, ਮਤਲਬ ਕਿ ਲਾਇਸੈਂਸੀ ਹਥਿਆਰ ਜਾਂ ਨਜਾਇਜ਼ ਵੀ ਕਿਤੇ ਨਾ ਕਿਤੇ ਮਿਲਦੇ ਨੇ, ਵੀ ਇਹ ਕਿਉਂ? ਇਹੋ ਜਿਹਾ ਕੁਝ ਆਪਣੇ ਇਸ ਅ, ਉਹਦੇ 'ਚ ਹੈਗਾ?
ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਜਿਹੜਾ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਿੱਖਿਆ ਤੇ ਚੱਲਦਾ ਜਾਂ ਕੋਈ ਸੰਤ ਸ਼ਬਦ ਲੱਗ ਗਿਆ, ਸਾਧੂ ਮਹਾਤਮਾ ਸ਼ਬਦ ਲੱਗ ਗਿਆ, ਉਹਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ, ਕਿਉਂਕਿ ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਇਹਨਾਂ ਹਥਿਆਰਾਂ ਦਾ ਜਾਂ ਲਾਇਸੈਂਸੀ ਹਥਿਆਰਾਂ ਦਾ ਅਸੀਂ ਕਹਿ ਸਕਦੇ ਹਾਂ ਵੀ ਸਾਧੂ ਸੰਤ ਮਹਾਤਮਾ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਸਾਧੂ ਨਿਰਵੈਰ ਹੈ, ਕਿਸੇ ਨਾਲ ਉਹਦਾ ਵੈਰ ਨਹੀਂ, ਉਹਨੂੰ ਕਿਸੇ ਨਾਲ ਝਗੜਾ ਲੜਾਈ ਦੇ ਵਿੱਚ ਨਹੀਂ ਪੈਂਦਾ। ਸਾਧੂ ਬੰਦਗੀ ਦੇ ਵਿੱਚ, ਨਾਮ ਬਾਣੀ ਦੇ ਵਿੱਚ ਲੀਨ ਹੁੰਦਾ। ਸੋ ਮੈਂ ਚਾਹੁੰਦਾ ਕਿ ਜਿੱਥੇ ਵੀ ਕੋਈ ਸੰਤ ਮਹਾਤਮਾ ਹੈ, ਉਹਦਾ ਹਥਿਆਰਾਂ ਨਾਲ ਇਹੋ ਜਿਹਾ ਕੋਈ ਸੰਬੰਧ ਨਹੀਂ ਹੋਣਾ ਚਾਹੀਦਾ।
ਸੰਤ ਜੀ, ਅੱਜ ਦਾ ਜਿਹੜਾ ਨੌਜਵਾਨੀ ਹੈ ਪੰਜਾਬ ਦੀ, ਇਹਨਾਂ ਦਾ ਜਿਹੜਾ ਇੱਕ ਕ- ਇਹ ਕਹ ਲਓ ਕਰਾਹੇ ਤੁਰੀ ਹੋਈ ਹੈ, ਨਸ਼ਿਆਂ ਵੱਲ ਜ਼ਿਆਦਾ ਰੁਝਾਨ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਸਾਡੇ ਸਮਾਜ ਦੇ ਵਿੱਚ ਭੈੜੇ ਤੋਂ ਭੈੜਾ ਨਸ਼ਾ ਹੈ ਜਿਹੜਾ ਉਹ ਚੱਲ ਰਿਹਾ ਹੈ। ਚਿੱਟੇ ਵਰਗੇ ਨਾ ਮੁਰਾਦ ਨਸ਼ੇ ਨੇ ਜਿਹੜੇ ਉਹ ਚੱਲ ਰਹੇ ਆ, ਜੋ ਸਾਡਾ ਨਮੋ ਨੌਜਵਾਨ ਇੱਕ ਵਾਰ ਇਸ ਨਸ਼ੇ ਨੂੰ ਕਰ ਲੈਂਦਾ ਹੈ, ਉਹ ਔਲਾਦ ਪੈਦਾ ਕਰਨ ਦੇ ਲਾਇਕ ਨਹੀਂ ਰਹਿੰਦਾ। ਸਾਡੀ ਨਸਲਕੁਸ਼ੀ ਵੀ ਹੋ ਰਹੀ ਹੈ। ਸੋ ਪਹਿਲਾਂ ਵਾਲੀਆਂ ਜਿਹੜੀਆਂ ਸਾਡੀਆਂ ਖੁਰਾਕਾਂ ਨੇ, ਪੁਰਾਣੇ ਸਮੇਂ ਸਮੇਂ ਦੀਆਂ ਜਿਹੜੀਆਂ ਚੀਜ਼ਾਂ ਸੀ, ਅਸੀਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਦਿੱਤਾ ਹੈ, ਘਰ ਦੀਆਂ ਖੁਰਾਕਾਂ ਨੂੰ ਛੱਡ ਦਿੱਤਾ ਹੈ। ਸੋ ਸਾਡੇ ਜਿਹੜੀ ਸੁਸਾਇਟੀ ਹੈ ਉਹ ਇੱਦਾਂ ਦੀ ਹੋ ਗਈ, ਜਿਸ ਕਰਕੇ ਅੱਜ ਪੰਜਾਬ ਦੇ ਵਿੱਚ ਨਸ਼ਾ ਹੈ ਜਿਹੜਾ ਉਹ ਬਹੁਤ ਵੱਡੇ ਪੱਧਰ 'ਤੇ ਹੋ ਗਿਆ।
ਸੰਤ ਜੀ, ਕੀ ਤੁਸੀਂ ਅਹ, ਨੌਜਵਾਨਾਂ ਨੂੰ ਨਸ਼ਿਆਂ ਦੇ ਵਿਰੁੱਧ ਪ੍ਰੇਰਿਤ ਕਰਨ ਲਈ ਜਾਂ ਨਸ਼ੇ ਛੁਡਾਉਣ ਲਈ ਅ, ਸਾਲ ਦੇ ਵਿੱਚ ਕੋਈ ਸੰਸਥਾ ਵੱਲੋਂ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਕਰਦੇ ਹੋ, ਕੈਂਪ ਲਾਉਂਦੇ ਹੋ ਜਾਂ ਉਹਨਾਂ ਨੂੰ ਪ੍ਰੇਰਿਤ ਕਰਦੇ ਹੋ ਨਸ਼ਿਆਂ ਦੇ ਵਿਰੁੱਧ?
ਹਾਂਜੀ ਹਾਂਜੀ, ਸਾਡੇ ਅਸਥਾਨ ਵੱਲੋਂ ਸਾਡੇ ਡਸਕੇ ਪਿੰਡ ਦੇ ਵਿੱਚ ਜੋ ਬੱਚੇ ਖਿਡਾਰੀ ਨੇ, ਉਹਨਾਂ ਲਈ ਜੋ ਵੀ ਮੰਗ ਸਾਡੇ ਕੋਲੇ ਆਉਂਦੀ ਹੈ, ਅਸੀਂ ਉਹਨੂੰ ਪੂਰਨ ਕਰਦੇ ਹਾਂ। ਕਬੱਡੀ ਦੇ ਖਿਡਾਰੀ ਹੈ, ਕ੍ਰਿਕਟ ਦੇ ਖਿਡਾਰੀ ਹੈ, ਉਹਨਾਂ ਬੱਚਿਆਂ ਨੂੰ ਇੱਥੇ ਸਾਡੇ ਕੋਲੇ ਆਉਂਦੇ ਆ, ਹੌਸਲਾ ਅਫਜ਼ਾਈ ਔਰ ਉਹਨਾਂ ਦਾ ਮਾਣ ਸਤਿਕਾਰ, ਹਰ ਇੱਕ ਪੱਖੋਂ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ ਹੈ ਤਾਂ ਜੋ ਉਹ ਕਿਸੇ ਵੀ ਤਰ੍ਹਾਂ ਦੇ ਨਸ਼ੇ ਵਾਲੇ ਪਾਸੇ ਨਾ ਜਾਣ।
ਸੋ ਅ, ਸੰਤ ਜੀ ਨਾਲ ਜਿਹੜੇ ਵੀ ਵਾਰਤਾਲਾਪ ਹੋਏ ਨੇ ਜਾਂ ਜਿਹੜਾ ਵੀ ਸਵਾਲ ਜਵਾਬ ਹੋਏ ਨੇ, ਸੰਤ ਜੀ ਨੇ ਬੜਾ ਬੇਬਾਕੀ ਨਾਲ ਜਵਾਬ ਜੋ ਉਹਨਾਂ ਦਾ ਜਵਾਬ ਦਿੱਤਾ ਹੈ। ਸੋ ਅੱਜ ਦੇ ਲਈ ਇੰਨਾ ਹੀ, ਕੱਲ ਫੇਰ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਨਾਲ। ਸਤਿ ਸ੍ਰੀ ਅਕਾਲ।